ਚਲੋ ਵੀਰ ਜੀ। ਚਲੋ ਹੁਣ, ਪਰੇ ਨੂੰ, ਹੁਣ ਸਾਰੇ ਪਰੇ ਨੂੰ।
ਪਲੀਜ਼ ਮੇਰਾ
ਸਰ, ਪੜੇ ਨਾ ਪਲੀਜ਼ ਸਰ।
ਕਰ।
ਟੇਕ ਲਓ ਮੱਥਾ। ਮਨਿੰਦਰ ਕਿੱਧਰ ਹੈ?
ਮਾਨ ਸਾਹਿਬ, ਇੱਕ ਮਿੰਟ, ਮਾਨ ਸਾਹਿਬ, ਇੱਕ ਮਾਨ ਸਾਹਿਬ, ਇੱਕ ਮਿੰਟ।
ਯਾਰ ਸ਼ਿਵਾ ਕੀ?
ਮਾਨ ਸਾਹਿਬ, ਇੱਕ ਮਿੰਟ।
ਯਾਰ ਸ਼ਿਵਾ ਕੀ? ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਮਾਨ ਸਾਹਿਬ, ਇੱਕ ਮਿੰਟ, ਇੱਕ ਸੈਕਿੰਡ। ਹੋ ਜਾਓ ਪਿੱਛੇ ਮੇਰਾ ਵੀ, ਪਿੱਛੇ ਪਿੱਛੇ ਹੋ ਜਾਓ ਵੀਰ ਜੀ, ਖੁੱਲ ਕੇ ਨਹੀਂ ਚੰਗੇ ਲੱਗੀਦਾ ਫਿਰ।
ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ, ਆਉਣ ਵਾਲੇ ਦਿਨ ਕੁਝ ਰੰਗ ਤਾਂ ਦਿਖਾਈ ਦੇਣ ਲੱਗ ਗਏ ਰੰਗਲੇ ਪੰਜਾਬ ਦੇ, ਕੁਝ ਰੰਗ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ। ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਕਿ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ, ਇਸ ਧਰਤੀ ਨੂੰ ਕੁੱਟਣ ਵੀ ਆਏ ਹੈ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਭਾਈਚਾਰਾ ਹੈ, ਜਿਹੜੀ ਸਾਂਝ ਹੈ, ਭਾਈਚਾਰਕ ਸਾਂਝ, ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੋਂ ਵੀ ਨਜ਼ਰ ਨਹੀਂ ਆਉਂਦੀ। ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਂਦਾਂ, ਆਪਣੀਆਂ ਈਦਾਂ, ਆਪਣੀਆਂ ਰਾਮਨੌਮੀਆਂ, ਆਪਣੇ ਹਨੂਮਾਨ ਜਯੰਤੀਆਂ ਅਸੀਂ ਇਕੱਠੇ ਮਨਾਉਂਦੇ ਹਾਂ। ਪਰ ਧੀ ਹੋਵੇ ਭਾਵੇਂ ਪੁੱਤਰ ਹੋਵੇ, ਧੀ ਹੋਵੇ ਭਾਵੇਂ ਪੁੱਤਰ, ਪਰ ਤੰਦਰੁਸਤ ਹੋਵੇ। ਸੋ ਤੰਦਰੁਸਤ ਬੱਚਾ ਔਰ ਬੱਚੇ ਪੜ੍ਹਨ ਲਿਖਣ, ਆਪਣੇ ਮਾਪਿਓ ਦਾ ਨਾਮ, ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ, ਦੇਸ਼ ਦਾ ਨਾਮ ਰੌਸ਼ਨ ਕਰਨ, ਤਰੱਕੀਆਂ ਕਰਨ। ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਹਾਂ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ। ਹਾਂ, ਜੇ ਉਹਨਾਂ ਨੇ ਘੁੰਮਣ ਜਾਣਾ ਵਿਦੇਸ਼, ਮਹੀਨੇ ਦੀ ਛੁੱਟੀ, ਉਹ ਜਾ ਆਉਣ। ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਹੈ, ਮੈਂ ਘੁੰਮਣ ਤੋਂ ਨੀ ਰੋਕਦਾ, ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ। ਆਪਣੇ ਪਰਿਵਾਰ 'ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ, ਆਪਣੇ ਆਪਣੇ ਪਰਿਵਾਰ 'ਚ ਬਹਿ ਕੇ, ਜਿਹੜੀਆਂ ਰਿਸ਼ਤੇਦਾਰਾਂ 'ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ। ਨਿਆਮਤ ਦਾ ਮਤਲਬ ਹੈ ਪਰਮਾਤਮਾ ਦੀ ਬਖਸ਼ਿਸ਼। ਸੋ ਅੱਜ ਨਿਆਮਤ ਵੀ ਪਹਿਲੀ ਵਾਰ ਬਾਹਰ ਆਈ ਹੈ ਘਰੋਂ ਮੱਥਾ ਟੇਕਣ ਆਇਆ, ਆਸ਼ੀਰਵਾਦ ਲੈਣ ਆਇਆ, ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ।
ਯਾਰ
ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ, ਤੰਦਰੁਸਤੀਆਂ ਤੇ ਤਰੱਕੀਆਂ ਆਉਣ, ਇਹੀ ਅਰਦਾਸ ਕੀਤੀ ਹੈ। ਸੋ ਇਹ ਜਗ੍ਹਾ ਹੀ ਐਸੀ ਹੈ ਕਿ ਇੱਥੇ ਆ ਕੇ ਸਕੂਨ ਮਿਲਦਾ ਹੈ। ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇੱਛਾਵਾਂ ਜਾਂ ਕੋਈ ਉਹ ਸਭ ਭੁੱਲ ਜਾਂਦੀਆਂ ਨੇ ਇੱਥੇ ਰਸ ਭਿੰਨਾ ਕੀਰਤਨ ਸੁਣ ਕੇ। ਸੋ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਅੱਜ ਕੋਈ ਇਦਾਂ ਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ, ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ, ਬੱਚੇ ਵੀ ਆਏ ਹੁੰਦੇ ਨੇ, ਪਰ ਅੱਜ ਬਹੁਤ ਡਿਸਪਲਿਨ ਨਾਲ ਤੁਸੀਂ ਵੀ ਆਪਣਾ ਕੰਮ ਕੀਤਾ। ਸੋ ਇਸ ਕਰਕੇ ਮੈਂ ਕੱਲ ਮੈਂ ਗੁਰਦਾਸਪੁਰ ਸੀ, ਕੱਲ ਸ਼ਾਮ ਨੂੰ ਤੁਸੀਂ ਵੀ ਆਪਣੇ ਕੈਮਰੇ ਰਾਹੀਂ ਹਾਲ ਬਾਜ਼ਾਰ ਤੇ ਕੱਪੜਾ ਬਾਜ਼ਾਰ ਦਾ ਰੋਡ ਸ਼ੋਅ ਤੁਸੀਂ ਉਹ ਕੀਤਾ। ਸੋ ਅੱਜ ਵੀ ਮੈਂ ਜਾਊਂਗਾ ਪੱਟੀ, ਉਹ ਤੋਂ ਬਾਅਦ ਜਲੰਧਰ, ਫਿਰ ਦੁਬਾਰਾ ਅੱਗੇ ਮਾਲਵੇ ਵੱਲ ਨੂੰ ਜਾਵਾਂਗੇ, ਫਿਰ ਦੁਬਾਰਾ ਆਵਾਂਗੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਹੈ ਕਿ ਪਰਮਾਤਮਾ ਸਮੱਤ ਬਖਸ਼ੇ, ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਜਿੰਨੀ ਕੁ ਇੱਜ਼ਤ ਪਰਮਾਤਮਾ ਨੇ ਬਖਸ਼ੀ ਹੋਈ ਹੈ ਉਨੀ ਕੁ ਕਾਇਮ ਰਹੇ ਔਰ ਸਾਡੇ ਕੋਲੋਂ ਜਾਣੇ ਅਣਜਾਣੇ ਚ ਕੋਈ ਇਹੋ ਜਿਹੀ ਭੁੱਲ ਨਾ ਹੋ ਜਾਏ ਜਿਹਦੇ ਨਾਲ ਕਿਸੇ ਇੱਕ ਵੀ ਘਰ ਦਾ ਜਿਹੜਾ ਚੁੱਲ੍ਹਾ ਹੈ ਉਹਦੀ ਅੱਗ ਬੁਝੇ।
ਯਾਰ ਕੀ ਕਰੀ ਨਾ ਬਬਲੂ ਯਾਰ।
ਸੋ ਲੱਗੇ ਹੋਏ ਹਾਂ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ, ਕੋਈ ਅਲਾਮਤਾਂ ਨੇ ਜਿਹੜੀਆਂ ਉਹ ਸਭ ਦੂਰ ਹੋ ਜਾਣਗੀਆਂ। ਥੋੜਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ, ਲੋਕਾਂ ਦਾ ਸਾਥ ਮਿਲ ਰਿਹਾ ਹੈ ਤੇ ਬਹੁਤ ਵੱਡੇ ਲੈਵਲ ਤੇ, ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ, ਆਉਣ ਵਾਲੇ ਦਿਨ ਕੁਝ ਰੰਗ ਤਾਂ ਦਿਖਾਈ ਦੇਣ ਲੱਗ ਗਏ ਰੰਗਲੇ ਪੰਜਾਬ ਦੇ, ਕੁਝ ਰੰਗ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ। ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਕਿ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ, ਇਸ ਧਰਤੀ ਨੂੰ ਕੁੱਟਣ ਵੀ ਆਏ ਹੈ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਭਾਈਚਾਰਾ ਹੈ, ਜਿਹੜੀ ਸਾਂਝ ਹੈ, ਭਾਈਚਾਰਕ ਸਾਂਝ, ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੋਂ ਵੀ ਨਜ਼ਰ ਨਹੀਂ ਆਉਂਦੀ। ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਂਦਾਂ, ਆਪਣੀਆਂ ਈਦਾਂ, ਆਪਣੀਆਂ ਰਾਮਨੌਮੀਆਂ, ਆਪਣੇ ਹਨੂਮਾਨ ਜਯੰਤੀਆਂ ਅਸੀਂ ਇਕੱਠੇ ਮਨਾਉਂਦੇ ਹਾਂ, ਆਪਣੇ ਗੁਰਪੁਰਬ ਅਸੀਂ ਇਕੱਠੇ ਮਨਾਉਂਦੇ ਹਾਂ ਸਾਰੇ। ਸੋ ਸਾਡੇ 'ਚ ਕੋਈ ਤਰੇੜ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਪੰਜਾਬ 'ਚ ਸੁੱਖ ਸ਼ਾਂਤੀ ਤੇ ਭਾਈਚਾਰਕ ਸਾਂਝ ਬਣਾਈ।
ਰਾਜਾ ਵੜਿੰਗ ਨੇ ਕਿਹਾ ਕਿ ਮੈਂ ਸਿਆਸਤ ਛੱਡ ਦੂੰਗਾ ਜੇ ਮੈਂ 13-0 ਵਜੇ ਹੋ ਜਾਏਗਾ।
ਇਹ ਰਾਜਨੀਤਿਕ ਗੱਲ ਹੈ। ਆਪਾਂ ਇਸ ਵਕਤ ਗੁਰੂ ਦੀ ਨਗਰੀ ਖੜੇ ਹਾਂ, ਗੁਰੂ ਦੇ ਜਗ੍ਹਾ ਤੇ ਸਥਾਨ ਤੇ ਖੜੇ ਹਾਂ। ਰੈਲੀ ਜਾ ਕੇ ਜੋ ਮਰਜ਼ੀ ਪੁੱਛ ਲੈ ਮੈਨੂੰ, ਉੱਥੇ ਜਾ ਕੇ ਜਵਾਬ।
ਸੀਐਮ ਸਾਹਿਬ, ਅੱਜ 25 ਦਿਨ ਪਹਿਲੀ ਵਾਰੀ ਆਏ ਹੋ ਤੇ ਕੀ ਅਰਦਾਸ ਕੀਤੀ ਹੈ ਤੇ ਸਮਾਂ ਆਉਣ ਵਾਲਾ ਸਮਾਂ ਜਿਹੜਾ ਤੇ ਕਿਵੇਂ ਦਾ ਰਹੇਗਾ?
ਮੈਂ ਦੱਸਾਂ, ਇਹੀ ਦੱਸਿਆ ਮੈਂ, ਇਹੀ ਦੱਸਿਆ ਕਿ ਔਰ ਧੀ ਹੋਵੇ ਭਾਵੇਂ ਪੁੱਤਰ ਹੋਵੇ, ਧੀ ਹੋਵੇ ਭਾਵੇਂ ਪੁੱਤਰ, ਪਰ ਤੰਦਰੁਸਤ ਹੋਵੇ। ਸੋ ਤੰਦਰੁਸਤ ਬੱਚਾ ਔਰ ਬੱਚੇ ਪੜ੍ਹਨ ਲਿਖਣ, ਆਪਣੇ ਮਾਪਿਓ ਦਾ ਨਾਮ, ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ, ਦੇਸ਼ ਦਾ ਨਾਮ ਰੌਸ਼ਨ ਕਰਨ, ਤਰੱਕੀਆਂ ਕਰਨ। ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਹਾਂ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ। ਹਾਂ, ਜੇ ਉਹਨਾਂ ਨੇ ਘੁੰਮਣ ਜਾਣਾ ਵਿਦੇਸ਼, ਮਹੀਨੇ ਦੀ ਛੁੱਟੀ, ਉਹ ਜਾਇਆ ਹੁਣ। ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਹੈ, ਮੈਂ ਘੁੰਮਣ ਤੋਂ ਨਹੀਂ ਰੋਕਦਾ, ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ, ਆਪਣੇ ਪਰਿਵਾਰ 'ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ, ਆਪਣੇ ਆਪਣੇ ਪਰਿਵਾਰ 'ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ 'ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਿਤਾਈਏ। ਸੋ ਇਹੀ ਅਰਦਾਸ ਕੀਤੀ।
ਮੈਮ, ਕੀ ਤੁਸੀਂ ਪਹੁੰਚੇ ਹਰਿਮੰਦਰ ਸਾਹਿਬ, ਕੀ ਕਹਿਣਾ ਚਾਹਦੇ ਜੀ?